ਆਹ ਵੇਖੋ ਜੀ ਸਫੇਦ ਪਿਆਜ਼, ਮੁੰਬਈ ਦੇ ਵਿੱਚ ਅਸੀਂ ਸਫੇਦ ਪਿਆਜ਼ ਵੇਖਿਆ।
ਆਯੁਰਵੈਦਿਕ ਦਵਾਈ ਵਾਸਤੇ ਕੰਮ ਹੁੰਦੇ ਆ।
ਆਯੁਰਵੈਦਿਕ ਦਵਾਈਆਂ ਦੇ ਕੰਮ ਆਉਂਦੇ ਆ ਇਹ। ਚਾਲੀ ਰੁਪਏ, ਚਾਲੀ ਰੁਪਏ ਕਿਲੋ ਜੀ।
ਦਵਾਈਆਂ ਦੇ ਕੰਮ ਹੁੰਦੇ ਆ।
ਇਹ ਪਿਆਜ਼ ਮੁੰਬਈ ਦੇ ਘਾਟਕੋਪਰ ਬਾਜ਼ਾਰ ਦੇ ਸਾਨੂੰ ਪਏ ਮਿਲੇ ਸੀ। ਇੱਥੇ ਨਾਲ ਹੀ ਕਰਿਆਨੇ ਦੀ ਦੁਕਾਨ ਤੋਂ ਜਦੋਂ ਨਿਕਲਣ ਲੱਗੇ ਤੇ ਇੱਥੇ ਕਣਕ ਦੇ ਕੱਟੇ ਪਏ ਸੀ, ਜਿਨ੍ਹਾਂ 'ਚ ਅਠੱਤੀ ਰੁਪਏ ਤੋਂ ਬਹੱਤਰ ਰੁਪਏ ਦੇ ਰੇਟ ਦੇ ਟੈਗ ਲੱਗੇ ਸੀ। ਆ ਕੁਝ ਆ ਬਾਜਰੀ ਦੇ ਦੋ ਕੁ ਕੱਟੇ ਬਸ ਪਏ, ਬਾਕੀ ਸਾਰੀ ਕਣਕ ਆ। ਤੇ ਇਹ ਦੇਖੋ, ਸਾਡੇ ਕਿਸਾਨਾਂ ਦੀ ਤੇ ਪੱਚੀ ਰੁਪਏ ਨੂੰ ਨਹੀਂ ਵਿਕਦੀ। ਸਾਡਾ ਕਿਸਾਨਾਂ ਦਾ ਤੇ ਰੱਬ ਹੀ ਰਾਖਾ। ਦੱਸੋ ਅਸੀਂ ਦੁਨੀਆ ਤੇ ਕਿਸ ਤਰ੍ਹਾਂ ਕਿਸਾਨਾਂ ਨੇ ਗੁਜ਼ਾਰਾ ਕਰਨਾ ਹੈ? ਸਾਡੇ ਬਾਰੇ ਕੋਈ ਸਰਕਾਰਾਂ ਸੋਚਦੀਆਂ ਹੀ ਨਹੀਂ। ਅੱਗੇ ਫਿਰ ਅਸੀਂ ਆ ਗਏ ਮਾਰਕੀਟ ਵੱਲ। ਇੱਥੇ ਘਰ ਦੇ ਸਜਾਵਟ ਵਗੈਰਾ ਦੇ ਸਮਾਨ ਦੇਖੋ ਕਿੱਡੇ ਸੋਹਣੇ।
ਕੋਈ ਰੇਟ ਰੂਟ ਪੁੱਛੋ ਯਾਰ।
ਇੰਨੀਆਂ ਇੰਨੀਆਂ ਸੋਹਣੀਆਂ ਚੀਜ਼ਾਂ ਵੇਖ ਕੇ ਜੀ ਲਲਚਾਉਣ ਡਿਆ ਖੜਨ ਨੂੰ ਇਹਨਾਂ ਨੂੰ, ਲੇਕਿਨ ਅਸੀਂ ਲੈ ਕੇ ਨਹੀਂ ਜਾ ਸਕਦੇ। ਗਾਂਹ ਸਫ਼ਰ ਤੇ ਆ, ਕੀ ਕੀ ਵੇਖੀਏ। ਗਮਲੇ ਕਿੱਡੇ ਕਿੱਡੇ ਸੋਹਣੇ ਫੁੱਲ, ਦਰਵਾਜ਼ਿਆਂ ਦੇ ਉੱਤੇ ਲਟਕਣ ਲਾਉਣ ਵਾਲੇ, ਘਰ ਗਮਲਿਆਂ 'ਚ ਰੱਖਣ ਵਾਲੇ ਫੁੱਲ। ਹੁਣ ਤੁਸੀਂ ਆਪ ਹੀ ਦੇਖੋ। ਇਸ ਤੋਂ ਅੱਗੇ ਸਾਡੀ ਲੌਂਗ ਵੀਡੀਓ ਪਈ ਹੋਈ ਹੈ ਜਿਹੜੀ ਅਸੀਂ ਇੰਡੀਆ ਗੇਟ ਤੇ ਜਾਣਾ ਆ।
ਅੱਛਾ।
ਨਕਲੀ ਮਨੀ।
ਨਕਲੀ ਮਨੀ ਪਲਾਂਟ।
ਕਿੱਡੇ ਕਿੱਡੇ ਸੋਹਣੇ ਫੁੱਲ ਆ। ਇਹ ਹੁਣ ਖਰੀਦਦਾਰੀ ਕਰਨ ਦੇ ਚੱਕਰ ਦੇ ਵਿੱਚ ਤੇ ਹੈਗੇ ਆ, ਪਰ ਇਹ ਲੈ ਕੇ ਨਹੀਂ ਜਾ ਸਕਦੇ, ਇੰਨਾ ਭਾਰ, ਸਾਡੇ ਕੋਲ ਸਮਾਨ ਬਹੁਤ ਆ। ਇਸ ਕਰਕੇ ਬਸ ਹੁਣ ਫੋਟੋਆਂ ਹੀ ਖਿਚਾਉਣ ਜੋਗੇ ਆ ਇਹਨਾਂ ਦੇ ਨਾਲ, ਵੀਡੀਓ ਬਣਾਉਣ ਜੋਗੇ ਅਸੀਂ। ਚਲੋ ਤੁਹਾਡਾ ਧੰਨਵਾਦ, ਤੁਸੀਂ ਵੀਡੀਓ ਵੇਖੀ। ਜਦੋਂ ਕਦੀ ਬੰਬੇ ਜਾਓਗੇ ਤੇ ਤੁਸੀਂ ਵੀ ਇਹਨਾਂ ਬਾਜ਼ਾਰਾਂ ਦੇ ਵਿੱਚ ਘੁੰਮ ਕੇ ਅਗਰ ਸਮਾਨ ਖਰੀਦ ਕੇ ਲਿਆਉਣਾ ਹੋਵੇ ਲਿਆ ਸਕਦੇ। ਹੁਣ ਅਸੀਂ ਆ ਗਏ ਇੰਡੀਆ ਗੇਟ ਤੇ। ਇਹਦੀ ਲੌਂਗ ਵੀਡੀਓ ਤੁਸੀਂ ਦੇਖਿਓ ਸਾਡੇ YouTube channel ਤੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।